ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾਨਗਰ ਦੀ ਪੁਲਿਸ ਚੌਂਕੀ ਬਰਿਆਰ ਉੱਪਰ ਗ੍ਰਨੇਡ ਹਮਲਾ ਕਰਨ ਦੀ ਪੋਸਟ ਵਾਇਰਲ ਹੋਣ ਤੋਂ ਬਾਅਦ ਪੁਲਿਸ ਹੋਈ ਮੁਸਤੈਦ। ਆਦੇਸ਼ ਜਾਮਾ ਰਾਏ, ਨਿਸ਼ਾਨ ਜੌੜੀਆਂ ਅਤੇ ਕੁਲਬੀਰ ਸਿੱਧੂ ਨੇ ਸੋਸ਼ਲ ਮੀਡੀਆ ਤੇ ਬਰਿਆਰ ਪੁਲਿਸ ਚੌਂਕੀ ਉੱਪਰ ਗ੍ਰਨੇਡ ਹਮਲੇ ਦੀ ਲਈ ਸੀ ਜ਼ਿੰਮੇਵਾਰੀ। ਦੀਨਾਨਗਰ ਦੇ DSP ਰਜਿੰਦਰ ਮਿਨਹਾਸ ਅਤੇ ਪੁਲਿਸ ਚੌਂਕੀ ਇੰਚਾਰਜ ਜਸਵਿੰਦਰ ਸਿੰਘ ਨੇ ਗ੍ਰਨੇਡ ਹਮਲੇ ਹੋਣ ਤੋਂ ਕੀਤਾ ਇਨਕਾਰ, ਮੀਡੀਆ ਸਾਹਮਣੇ ਦੱਸੀ ਸਾਰੀ ਗੱਲ। ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਆਦੇਸ਼ ਜਾਮਾ ਰਾਏ, ਨਿਸ਼ਾਨ ਜੌੜੀਆਂ ਅਤੇ ਕੁਲਬੀਰ ਸਿੱਧੂ ਵੱਲੋਂ ਇੱਕ ਪੋਸਟ ਵਾਇਰਲ ਕੀਤੀ ਜਾਂਦੀ ਹੈ, ਜਿਸ ਵਿੱਚ ਗੁਰਦਾਸਪੁਰ ਦੀਨਾਨਗਰ ਦੀ ਪੁਲਿਸ ਚੌਂਕੀ ਬਰਿਆਰ ਉੱਪਰ ਇੱਕ ਗ੍ਰਨੇਡ ਹਮਲੇ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ, ਜਿਸ ਵਿੱਚ ਲਿਖਿਆ ਜਾਂਦਾ ਹੈ ਕਿ ਬਰਿਆਰ ਚੌਂਕੀ ਉੱਪਰ ਬੰਬ ਬਲਾਸਟ ਉਹਨਾਂ ਵੱਲੋਂ ਕੀਤਾ ਗਿਆ ਹੈ, ਉਸ ਦੀ ਉਹ ਜ਼ਿੰਮੇਵਾਰੀ ਲੈਂਦੇ ਹਨ। ਉਹਨਾਂ ਨੇ ਇਸ ਵਿੱਚ ਕਿਹਾ ਕਿ ਭਾਈ ਸੰਦੀਪ ਸਿੰਘ ਸੰਨੀ ਤੇ ਤਸ਼ੱਦਦ ਹੋਇਆ ਹੈ ਅਤੇ ਪੁਲਿਸ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਵਾਹ ਲਾ ਲਈ ਹੈ, ਹੁਣ ਸਾਡੀ ਵਾਰੀ ਹੈ, ਕਿਉਂਕਿ ਲਗਾਤਾਰ ਸਿੱਖਾਂ ਦੇ ਉੱਪਰ ਤਸ਼ੱਦਦ ਕੀਤਾ ਜਾ ਰਿਹਾ ਹੈ ਅਤੇ ਉਸ ਦਾ ਬਦਲਾ ਲਿਆ ਹੈ। ਉਹਨਾਂ ਨੇ ਕਿਹਾ ਕਿ ਅਗਰ ਇਹ ਤਸ਼ੱਦਦ ਬੰਦ ਨਾ ਹੋਇਆ ਤਾਂ ਉਹ ਇਹ ਹਮਲੇ ਜਾਰੀ ਰੱਖਣਗੇ। ਜਦਕਿ ਦੂਸਰੇ ਪਾਸੇ ਦੀਨਾਨਗਰ ਤੇ DSP ਰਜਿੰਦਰ ਮਿਨਹਾਸ ਅਤੇ ਪੁਲਿਸ ਚੌਂਕੀ ਇੰਚਾਰਜ ਜਸਵਿੰਦਰ ਸਿੰਘ ਨੇ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਬਰਿਆਰ ਪੁਲਿਸ ਚੌਂਕੀ ਦੇ ਹਮਲੇ ਤੋਂ ਇਨਕਾਰ ਕੀਤਾ ਹੈ ਅਤੇ ਮੀਡੀਆ ਸਾਹਮਣੇ ਸਾਰੀ ਗੱਲ ਰੱਖੀ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ DSP ਰਜਿੰਦਰ ਮਿਨਹਾਸ ਅਤੇ ASI ਜਸਵਿੰਦਰ ਸਿੰਘ ਨੇ।
ਮੈਂ ਜਸਵਿੰਦਰ ਸਿੰਘ ASI ਚੌਂਕੀ ਇੰਚਾਰਜ ਬਰਿਆਰ। ਜਿਹੜੀ ਇਹ ਸੋਸ਼ਲ ਮੀਡੀਆ ਤੇ ਚੱਲਣ ਦੀ ਹੈ ਨਾ, ਪੋਸਟ ਪਾਈ ਗਈ ਆ ਵੀ ਮਤਲਬ ਚੌਂਕੀ ਬਰਿਆਰ ਤੇ ਜਿਹੜਾ ਵਾ ਗ੍ਰਨੇਡ ਹਮਲਾ ਕੀਤਾ ਗਿਆ, ਇਹੋ ਜੀ ਕੋਈ ਵੀ ਗੱਲਬਾਤ ਨਹੀਂ ਗੀ। ਇਹੋ ਜੀ ਕੋਈ ਵੀ ਗੱਲ ਨਾ ਹੀ ਕੋਈ ਸਾਡੇ ਧਿਆਨ ਚ ਆਈ ਆ, ਨਾ ਹੀ ਇੱਥੇ ਕੋਈ ਹੋਈ ਆ। ਸਾਡੀ ਸਾਨੂੰ ਜਿਹੜਾ ਵ- ਤੋਂ ਜਿਹੜਾ ਚੱਲੀ ਪੋਸਟ ਤੋਂ ਪਤਾ ਲੱਗਾ ਤੇ ਸਾਡੇ ਇੱਥੇ ਕੋਈ ਗੱਲਬਾਤ ਨਹੀਂ ਗੀ।
ਤੁਹਾਨੂੰ ਕਿਵੇਂ ਪਤਾ ਲੱਗਾ ਜੀ? ਪੋਸਟ ਕੀ ਲਿਖਿਆ ਗਿਆ ਤੇ ਕਿਹਦੇ ਵੱਲੋਂ ਪਾਈ ਗਈ ਹੈ?
ਪੋਸਟ ਇਹ ਲਿਖਿਆ ਵੀ ਅਸੀਂ ਚੌਂਕੀ ਬਰਿਆਰ ਉੱਤੇ ਜਿਹੜਾ ਵਾ ਗ੍ਰਨੇਡ ਹਮਲਾ ਕੀਤਾ ਵਾ ਤੇ ਇਹ ਸਾਡੇ ਜਿਹੜੇ ਭਰਾ ਸੰਨੀ ਨੂੰ ਕੋਈ ਕੁੱਟਮਾਰ ਕੀਤੀ ਉਹਦੇ ਕਰਕੇ।
ਸੰਨੀ ਹੋਰ ਅੰਮ੍ਰਿਤਸਰ ਵਾਲੇ?
ਸੰਨੀ ਇਹ ਪਤਾ ਨਹੀਂ ਕੋਈ ਅੰਮ੍ਰਿਤਸਰ ਵਾਲੇ ਉਹ ਹੋਣਾ ਜਿਹੜਾ ਕਤਲ ਮੁਕਾ ਵਾਲੇ ਸੀ, ਸੂਰੀ ਕਤਲ ਵਾਲੇ, ਉਹਦੇ ਕਰਕੇ ਆ। ਤੇ ਇੱਥੇ ਦੇ ਕੋਈ ਗੱਲਬਾਤ ਇਹੋ ਜਿਹੀ ਹੈ ਹੀ ਨਹੀਂ, ਇੱਕ ਪਰਸੈਂਟ ਵੀ ਕੋਈ ਨਹੀਂ ਗੱਲ।
ਸੀਸੀਟੀਵੀ ਵੇਖੇ ਤੁਸੀਂ ਹਾਲ ਵਾਲੇ?
ਸੀਸੀਟੀਵੀ ਸਾਰੇ ਚੈੱਕ ਕੀਤੇ ਆ, ਕੋਈ ਗੱਲਬਾਤ ਧਿਆਨ ਚ ਨਹੀਂ ਆਈ।
ਕੀ ਜ਼ਿਕਰ ਕੀ ਕੀਤਾ ਪੋਸਟ ਵਿੱਚ?
ਉਸ ਵਿੱਚ ਇਹੋ ਕੀਤਾ ਵਾ ਕਿ ਅਸੀਂ ਬਰਿਆਰ ਚੌਂਕੀ ਤੇ ਜਿਹੜਾ ਗ੍ਰਨੇਡ ਹਮਲਾ ਕੀਤਾ ਵਾ, ਪਰ ਇਹੋ ਜਿਹੀ ਜਿਹੜੀ ਆ ਕੋਈ ਗੱਲਬਾਤ ਵੀ ਨਹੀਂ ਹੈਗੀ।
ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੰਜਾਬ ਪੁਲਿਸ ਦੀ ਚੌਂਕੀ ਬਰਿਆਰ ਤੇ ਧਮਾਕਾ ਕੀਤੇ ਜਾਣ ਦਾ ਕਲੇਮ ਕੀਤਾ ਜਾ ਰਿਹਾ ਹੈ, ਜਿਸ ਸੰਬੰਧੀ ਮੈਂ ਕਹਿਣਾ ਚਾਹੁੰਦਾ ਹਾਂ ਕਿ ਇਹ ਖਬਰ ਬਿਲਕੁਲ ਝੂਠੀ ਤੇ ਬੁਨਿਆ- ਬੇਬੁਨਿਆਦ ਹੈ। ਇਹ ਕਲੇਮ ਸਿਰਫ ਸਨਸਨੀ ਫੈਲਾਉਣ ਲਈ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਪਬਲਿਕ ਦੀ ਜਾਨ ਮਾਲ ਦੀ ਰਾਖੀ ਲਈ ਪੂਰੀ ਕਮਿਟਡ ਹੈ ਤੇ ਮੁਸਤੈਦ ਹੈ।